ਤੇ ਬਾਈ ਨੇ ਦੇਖੋ ਕਿਵੇਂ ਢੱਕ ਸਮਾਰ ਕੇ ਖੜਾਇਆ ਸੀ। ਹੁਣ ਸਰ ਪਹਿਲਾਂ ਉਹ ਵੀਡੀਓ ਬਣਾਈ ਹੈ, ਕੱਪੜਾ ਵਗੈਰਾ ਕਲੱਚ ਕੁਲਚ ਕੁਝ ਨਹੀਂ ਖੁੱਲਿਆ ਨਾ?
ਨਹੀਂ, ਜਮੀ ਨਹੀਂ, ਤੇਲ ਤੂਲ ਵੀ ਨਹੀਂ ਹੁਣੀ ਬਦਲਿਆ ਇਹਦਾ ਅਸੀਂ।
ਅੱਛਾ,
ਹਾਂਜੀ ਹਾਂਜੀ।
ਸਰਵਿਸ ਵੀ ਹੁਣੀ ਹੋਈ ਹੋਈ ਹੈ।
ਸਰਵਿਸ ਵੀ ਹੁਣੀ ਹੋਈ ਆ ਬਾਈ ਕਹਿੰਦੇ।
ਹਾਂ ਹਾਂ ਹਾਂ।
ਸਾਰੇ ਟਾਇਰ ਟੂਰ ਨਾਲ ਦੇ ਆ, ਐ ਮੰਨ ਲਓ ਚਾਰੇ ਟਾਇਰ ਨਾਲ ਦੇ, ਡਿੱਕ ਡੁੱਕ ਪਾਈ ਨੇ, ਸਾਰਾ ਕੁਝ ਸਮਾਨ ਨਾਲ ਦਿੱਤਾ, ਸਾਰਾ ਹੀ ਤੁਹਾਨੂੰ ਦੇਵਾਂਗੇ ਨਾਲ, ਕੁਝ ਵੀ ਸਮਾਨ ਨਹੀਂ ਲਾਉਂਦੇ। ਜੇ ਆਸਾਨ ਕਿਸ਼ਤਾਂ ਦੇ ਖਰੀਦਣਾ ਭਰਾਵੋ, ਸਭ ਤੋਂ ਆਸਾਨ ਕਿਸ਼ਤਾਂ ਵੀ ਤੁਸੀਂ ਤਾਂ ਖਰੀਦ ਸਕਦੇ ਹੋ। ਬਾਈਆਂ ਨੇ ਤਾਂ ਨਗਦੀ ਕਢਾਇਆ ਹੋਇਆ ਸੀ, ਨਗਦੀ ਕਢਾਇਆ ਸੀ ਇਹਨਾਂ ਦਾ,
ਹਾਂਜੀ ਹਾਂਜੀ।
ਹਾਂਜੀ, ਨਾਲ ਜੀ, ਨਾਲ ਜੀ।
ਇਹਨਾਂ ਦਾ ਨਗਦੀ ਕਢਵਾਇਆ ਸੀ। ਕਿੱਥੋਂ? ਬਰਨਾਲੇ ਕਢਾਇਆ ਸੀਗਾ, ਬਰਨਾਲੇ ਏਜੰਸੀ ਜੋ ਨਵਾਂ ਕਢਵਾਇਆ ਸੀ।
ਬਰਨਾਲੇ ਜੀ, ਬਰਨਾਲੇ।
ਕਿੰਨਾ ਨਵਾਂ ਟਰੈਕਟਰ, ਹਜੇ ਤੱਕ ਕਲੱਚ ਵੀ ਨਹੀਂ ਖੁੱਲਿਆ ਭਰਾਵੋ। ਆਹ ਮੰਨ ਲਓ ਇੱਧਰ ਮਾਰੀ ਨੇੜੇ ਲਾ ਕੇ ਕੈਮਰਾ, ਆਹ ਦੇਖੋ ਯਾਰ, ਆਹ ਵੀ ਨਹੀਂ ਛੇੜਿਆ ਹਨਾ ਬਈ ਤੁਸੀਂ ਆਹ
ਜਮੀ ਨਹੀਂ, ਕੁਛ ਨਹੀਂ ਜੀ,
ਇਹ
ਹੈ।
ਜਮੀ ਨਹੀਂ।
ਨਹੀਂ ਜੀ।
ਹਾਂ, ਆਹ ਰੇਸ਼ ਰੂਸ਼ ਵੀ ਨਹੀਂ ਛੇੜੀ ਭਰਾਵੋ। ਆਹ ਦੇਖੋ ਕੱਲੇ ਆਹ ਦਸ ਨੰਬਰ ਵਾਲੇ ਨਟ ਖੁੱਲੇ ਹੋਏ ਆ। ਆਹ ਦੇਖੋ, ਆਹ ਨਟ ਨੋਟ ਵੀ ਉਵੇਂ ਹੀ ਪਏ ਆ।
ਇਹਦਾ ਵੀ ਫ- ਇਹਦਾ ਫਿਲਟਰ ਫੂਲਟਰ ਕਹੋ ਕਰਨਾ ਪਊ।
ਹਾਂ, ਫਿਲਟਰ ਵਾਸਤੇ ਆ ਦੇਖੋ ਯਾਰ। ਨਹੀਂ, ਕਲੱਚ ਦਾ ਕੰਮ ਤਾਂ ਹੋ ਹੀ ਜਾਂਦਾ ਭਰਾਵੋ। ਇੰਨਾ ਕੁ ਨਵਾਂ ਟਰੈਕਟਰ ਆ ਭਰਾਵੋ, ਕਿੰਨੀ ਚਮਕ ਆ ਟਰੈਕਟਰ ਦੀ ਯਾਰ, ਮਨ ਖੁਸ਼ ਹੋ ਜਾਂਦਾ ਭਰਾਵੋ ਇਹੋ ਜਿਹਾ ਟਰੈਕਟਰ ਲੈ ਕੇ। ਕਿਹੜੇ ਭਰਾ ਸਾਨੂੰ ਵੇਚਦੇ ਆ, ਮਤਲਬ ਸਾਨੂੰ ਖੁਸ਼ੀ ਖੁਸ਼ੀ ਜਾਂਦੇ ਆ, ਸਾਨੂੰ ਵੀਡੀਓ ਤੇ ਹੀ ਐ ਮਤਲਬ ਜੱਜਮੈਂਟ ਹੋ ਜਾਂਦੀ ਹੈ ਭਰਾਵੋ ਵੀ ਇੰਨਾ ਸਾਫ਼ ਟਰੈਕਟਰ ਆ। ਜੇਕਰ ਤੁਸੀਂ ਇਹ ਟਰੈਕਟਰ ਖਰੀਦਣਾ ਤਾਂ WARRIACH TRACTORS ਦੇ ਸ਼ੋਰੂਮ ਤੇ ਕੱਲ ਨੂੰ ਜਾ ਕੇ ਲੱਗ ਜੂਗਾ। ਇਹ ਟਰੈਕਟਰ ਤੁਸੀਂ ਸਾਥੋਂ ਆ ਕੇ ਖਰੀਦ ਸਕਦੇ ਹੋ, ਬਿਲਕੁਲ ਨਵਾਂ। ਬਾਈ, ਗਰੰਟੀ ਹੈ ਨਾ ਆਪਣੀ?
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਹਾਂਜੀ, ਪੂਰੀ ਗਾਰੰਟੀ ਹੈ ਜੀ।
ਪੈਕੀ ਨਾਮ ਕੀ ਹੈ ਬਈ ਆਪਣਾ?
ਹਾਂ,
ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ, ਬਾਪੂ ਦਾ ਨਾਮ ਮਹਿੰਦਰ ਸਿੰਘ ਆ। ਇਹਨਾਂ ਨੂੰ ਅਸੀਂ ਸੰਪਰਕ ਕਰਕੇ ਇਹਨੂੰ ਪੁੱਛ ਵੀ ਸਕਦੇ ਹੋ ਟਰੈਕਟਰ ਕਿਸ ਤਰ੍ਹਾਂ ਦਾ ਗਾ।
ਘਰੇ ਹੀ ਚੱਲਿਆ ਜੀ, ਕੋਈ ਕਿਰਾਇਆ ਨਹੀਂ ਲਾਇਆ ਕਿਤੇ ਵੀ।
ਅੱਛਾ
ਹਾਂ, ਬਸ ਆਦਾ ਘਰੇ ਆਪਦੀ ਆਪਦੀ ਖੇਤੀ ਕਰਕੇ ਖੜਾ ਦੇਣਾ ਅੰਦਰ।
ਅੱਛਾ, ਕਿਰਾਏ ਕਰੂਏ ਤੇ ਕਿਤੇ ਨਹੀਂ
ਨਹੀਂ
ਨਾ, ਜਮੀ ਨਹੀਂ, ਜਮੀ ਨਹੀਂ, ਜਮੀ
ਚਲਾਇਆ?
ਨਹੀਂ ਜੀ, ਕੁਝ ਵੀ ਨਹੀਂ ਚਲਾਇਆ ਜੀ।
ਨਹੀਂ।
ਅੱਛਾ, ਕੋਈ ਕਿਰਾਏ ਕਰੂਏ ਤੇ ਨਹੀਂ ਚਲਾਇਆਗਾ।
ਹਾਂ, ਕੋਈ ਵੀ ਨਹੀਂ ਜੀ।
ਤੇ ਹੋਰ ਮਸ਼ੀਨ ਤੂੜੀ ਤੜੀ ਤੇ ਚਲਾਇਆ?
ਨਹੀਂ ਨਹੀਂ ਨਹੀਂ, ਆਪ ਹੀ ਬਣਾਉਣੇ ਜੀ ਇਕੱਲੀ ਆਪ
ਜਮੀ ਨਹੀਂ, ਨਾ ਨਾ ਨਾ, ਆਪਦੀ ਬਸ ਆਪਦੀ ਬਣਾਉਣਾ ਬਸ।
ਅੱਛਾ, ਆਪਦੀ ਤੂੜੀ ਬਣਾਉਣੇ ਇਕੱਲੀ।
ਬਸ ਚਾਲੀ ਟਰਾਲੀ ਜੀ।
ਹਾਂ, ਆਪਦੀ ਬਸ ਚਾਲੀ ਟਰਾਲੀਆਂ।
ਅੱਛਾ, ਹੋਰ ਕੋਈ
ਨਹੀਂ ਨਹੀਂ ਨਹੀਂ
ਨਾ ਨਾ, ਜਮੀ ਨਹੀਂ,
ਕਿਰਾਏ ਤੇ ਨਹੀਂ ਚਲਾਉਂਦੇ ਹੈ?
ਨਹੀਂ ਨਹੀਂ, ਬਿਲਕੁਲ ਨਹੀਂ ਜੀ।
ਨਾ ਨਾ, ਜਮੀ ਨਹੀਂ।
ਅੱਛਾ, ਬਾ ਆਪਦੀ ਚਾਲੀ ਕੁ ਟਰਾਲੀਆਂ ਬਣਾਈਆਂ ਬਾਈ ਕਹਿੰਦੇ।
ਹਾਂ,
ਟਰੈਕਟਰ ਯਾਰ ਤੁਹਾਨੂੰ ਦਿਸਦਾ, ਤੁਸੀਂ ਆ ਕੇ ਦੇਖੋਗੇ ਤਾਂ ਇੰਨਾ ਕਿ ਨਵਾਂ ਟਰੈਕਟਰ ਆ।
ਨਾ ਨਾ, ਕਿਰਾਇਆ ਕਰੂਆ ਜਮੀ ਨਹੀਂ ਲਾਉਂਦੇ ਕਾਹੇ ਦਾ ਵੀ।
ਹਾਂ, ਤਾਂ ਹੀ ਤਾਂ ਹੀ ਸਾਹਮਣੇ ਪਿਆ ਨਾ।
ਹਾਂ ਹਾਂ,
ਇਹਨਾਂ ਨੇ ਤਾਂ ਹੁਣ ਵੱਡਾ ਟਰੈਕਟਰ ਲੈਣਾ ਸੀ ਅੰਕਲ ਨੇ, ਤਾਂ ਵੇਚਤਾ ਟਰੈਕਟਰ ਇਹ। ਜੇਕਰ ਤੁਸੀਂ ਵੀ ਕੋਈ ਟਰੈਕਟਰ ਵੇਚਣਾ, WARRIACH TRACTORS ਨਾਲ ਸੰਪਰਕ ਕਰੋ। WARRIACH TRACTORS ਵਾਲੇ ਭਰਾ ਉਹ ਨਵੇਂ ਨਵੇਂ ਟਰੈਕਟਰ ਲੈਂਦੇ ਆ, ਦਸ ਸਾਲ ਪੁਰਾਣੇ ਟਰੈਕਟਰ ਲੈਂਦੇ ਆ। ਉਦੋਂ ਨੀਵੇਂ ਮਾਡਲ ਵਾਲੇ ਭਰਾ ਫੋਨ ਨਾ ਕਰਨ, ਉੱਚੇ ਮਾਡਲ ਟਰੈਕਟਰ ਹੀ WARRIACH TRACTORS ਵਾਲੇ ਖਰੀਦਦੇ ਆ। ਕੋਈ ਵੀ ਕਿਸੇ ਵੀ ਪ੍ਰਕਾਰ ਦਾ ਟਰੈਕਟਰ ਵੇਚਣਾ ਜਾਂ ਖਰੀਦਣਾ ਜਾਂ ਕਿਸੇ ਟਰੈਕਟਰ ਤੇ ਲੋਨ ਕਰਾਉਣਾ ਜਾਂ ਟਰੈਕਟਰ ਕਿਰਾਏ ਤੇ ਲੈਣਾ ਗਾ ਤਾਂ WARRIACH TRACTORS ਨਾਲ ਸੰਪਰਕ ਕਰੋ। ਵੀਡੀਓ ਨੂੰ ਅੱਗੇ ਸਾਂਝਾ ਕਰ ਦਿਆ ਕਰੋ। ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ ਜਿਹੜੇ ਭਰਾ ਵੀਡੀਓ ਵਗੈਰਾ ਦੇਖਦੇ ਆ। ਮਾੜਾ ਇੱਧਰ ਇੱਕ ਵਾਰੀ ਕੈਮਰਾ ਮਾਰ ਦੇ, ਸਾਰਾ ਦਿਖਾ ਦੇ। ਦੇਖੋ ਯਾਰ, ਬਹੁਤ ਨਵਾਂ ਅੰਕਲ ਟਰੈਕਟਰ ਹੈ ਨਾ।
ਜਮੀ ਨਹੀਂ ਜੀ ਉਹ ਹੋਇਆ।
ਹਾਂ, ਆਹ ਡੈਕ ਕਿੱਥੋਂ ਵਾਲਾ ਲੱਗਿਆ ਹੋਇਆ ਬਾਈ?
ਮੇਜਰ ਅੱਲੇ ਦਾ।
ਮੇਜਰ ਰੱਲੇ ਦਾ, ਮੇਜਰ ਰੱਲੇ ਦਾ ਡੈਕ ਲੱਗਿਆ ਹੋਇਆ ਭਰਾਵੋ। ਕਿੰਨੇ ਕੁ ਦਾ ਲਾਇਆ ਸੀ ਬਾਈ ਇਹ?
ਇਹ ਉਦੋਂ ਬਾਰਾਂ ਹਜ਼ਾਰ ਦਾ ਲੱਗਿਆ ਸੀਗਾ ਜੀ।
ਬਾਰਾਂ ਹਜ਼ਾਰ ਦਾ। ਤੇ ਆਹ ਕਨੋਪੀ ਜੀ ਕਿੰਨੇ ਲਵਾਈ ਸੀਗੀ?
ਇਹ ਉਦੋਂ ਸਤਾਰਾਂ ਹਜ਼ਾਰ ਦੀ ਜੀ।
ਸਤਾਰਾਂ ਹਜ਼ਾਰ ਦੀ ਕਨੋਪੀ, ਤੀਹ ਹਜ਼ਾਰ ਦਾ ਜੁਗਾੜ ਤਾਂ ਹੈਗਾ।
ਹਾਂਜੀ, ਤੀਹ ਹਜ਼ਾਰ।
ਤੀਹ ਹਜ਼ਾਰ, ਹਾਂ, ਤੀਹ ਹਜ਼ਾਰ ਦਾ, ਤੀਹ ਦਾ।
ਤੀਹ ਹਜ਼ਾਰ ਰੁਪਿਆ ਉੱਪਰ ਲੱਗਿਆ ਹੋਇਆ ਬਾਈ ਨੇ ਲਾਇਆ ਹੋਇਆ ਹੈਗਾ। ਇਹ ਨਾਲ ਹੀ ਦੇਵਾਂਗੇ ਭਰਾਵੋ, ਤੀਹ ਹਜ਼ਾਰ ਵਾਲਾ ਸਮਾਨ ਅਸੀਂ ਨਹੀਂ ਲਾਉਂਦੇ ਵਿੱਚ। ਕਾਫੀ ਭਰਾ ਐਂ ਵੀ ਕਹਿੰਦੇ ਸਾਨੂੰ ਸਿੰਪਲ ਚਾਹੀਦਾ ਹੈਗਾ, ਫਿਰ ਸੋ ਜੇ ਤੁਹਾਡੀ ਮਨਪਸੰਦ ਹੋਵੇ ਤਾਂ ਵੀ ਸਿੰਪਲ ਕਰਨਾ, ਫਿਰ ਸਿੰਪਲ ਵੀ ਛਤਰੀ ਦੇ ਦਿਆਂਗੇ। ਊਂ ਹਾਰ ਸ਼ਿੰਗਾਰ ਲਾਉਣ ਨੂੰ ਜੀ ਨਹੀਂ ਕਰਦਾ ਭਰਾਵੋ, ਐਸੇ ਲੋਟੀ ਲੈ ਕੇ ਜਾਇਓ। ਟਰੈਕਟਰ ਦੀ ਡੈਕ ਵਗੈਰਾ ਲੱਗਿਆ, ਕਨੋਪੀ ਵਗੈਰਾ ਲੱਗੀ ਆ, ਸਾਰਾ ਸਮਾਨ ਮਿਲੂ, ਨਗਦ ਕੈਸ਼ ਦਾ ਟਰੈਕਟਰ ਆ। ਜੇ ਤੁਸੀਂ ਆਸਾਨ ਕਿਸ਼ਤਾਂ ਤੇ ਲੈ ਜਾਣਾ ਤਾਂ ਦੋ ਲੱਖ ਰੁਪਏ ਭਰ ਕੇ ਆਸਾਨ ਕਿਸ਼ਤਾਂ ਤੇ ਵੀ ਟਰੈਕਟਰ ਲੈ ਆ ਸਕਦੇ ਹੋ। ਧੰਨਵਾਦ ਭਰਾਵੋ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ।